ਬਲ ਬਲ ਜਾਵਣਾ, ਨਾਨਕ ਸਦ ਬਲਿਹਾਰੇ ਬਲ ਬਲ ਜਾਵਣਾ, ਬਲ ਬਲ ਜਾਵਣਾ। ਜਨ ਨਾਨਕ ਸਦ ਬਲਿਹਾਰੇ, ਤੇਰੇ ਵਰਗਾ ਹੋਰ ਨਾ ਕੋਈ।
ਹਾਂਜੀ ਗੁਰੂ ਪਿਆਰਿਓ, ਸੰਦੀਪ ਸਿੰਘ ਮਾਨ ਹੋਣੀ ਜੋ ਕਿ ਅਨਾਇਤ ਗਰੁੱਪ ਦੇ ਚੇਅਰਮੈਨ ਨੇ, ਮਾਲਕ ਨੇ, ਇਹ ਵੀ ਕਹਿ ਸਕਦੇ ਹਾਂ। ਸਾਡੇ ਪਰਮੇਸ਼ਰ ਦੁਆਰ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਇਹਨਾਂ ਨੇ ਇਹ ਸਾਰਾ ਪ੍ਰੋਜੈਕਟ ਬਣਾ ਰਹੇ ਆ, ਜਿਹਦੇ ਵਿੱਚ ਬਹੁਤ ਸਾਰੇ ਵੱਡੇ ਬ੍ਰਾਂਡ ਜਿਨ੍ਹਾਂ ਨੂੰ ਅਸੀਂ ਸੁਣਦੇ ਹਾਂ ਦੇਸ਼ਾਂ ਵਿਦੇਸ਼ਾਂ ਵਿੱਚ ਚੱਲਦੇ ਆ, ਤੇ ਸਾਡੇ ਲਈ ਤੇ ਖੁਸ਼ੀ ਵਾਲੀ ਗੱਲ ਹੈ, ਸਾਡੀ ਸੰਗਤ ਵਾਸਤੇ ਜਿਹੜੇ ਪਰਮੇਸ਼ਰ ਦੁਆਰ ਆਉਂਦੇ ਹੈ, ਰੌਣਕ ਮੇਲਾ ਵੈਸੇ ਹੀ ਰਹਿੰਦਾ, ਮੇਨ ਰੋਡ ਦੇ ਉੱਤੇ ਹੈ, ਤੇ ਇਹਨਾਂ ਨੇ ਇੰਨੇ ਬ੍ਰਾਂਡ ਲੈ ਆਂਦੇ ਹੈ ਜੋ ਕਿ ਜਿਨ੍ਹਾਂ ਦਾ ਨਾਮ ਹੈ ਦੁਨੀਆ ਵਿੱਚ, ਅਮਰੀਕਾ, ਕੈਨੇਡਾ, ਸਾਰੀ ਦੁਨੀਆ 'ਚ ਜਿਹੜੇ ਬ੍ਰਾਂਡ ਚੱਲਦੇ ਹੈ, ਉਹ ਸਾਡੇ ਸਾਹਮਣੇ ਸਾਰਾ ਕੁਝ ਬਣਨ ਲੱਗਿਆ। ਤੇ ਜਿਵੇਂ ਬੱਚਿਆਂ ਵਾਸਤੇ ਬੜੇ ਲੋਕ ਹੰਡਿਆਏ ਜਿਸ ਤਰ੍ਹਾਂ ਇੱਕ ਬਣਿਆ ਕੁਛ, ਉੱਥੇ ਵੀ ਬੱਚੇ ਖੇਡਣ ਵਾਸਤੇ ਗੇਮਜ਼ ਵਗੈਰਾ ਹੁੰਦੀਆਂ, ਤੇ ਇਹਨਾਂ ਨੇ ਛੋਟੇ ਬੱਚਿਆਂ ਵਾਸਤੇ ਇਹ ਬਹੁਤ ਵਧੀਆ ਬਣ ਰਿਹਾ। ਸੋ ਨਾਲੇ ਗੁਰਦੁਆਰਾ ਸਾਹਿਬ ਲੋਕ ਮੱਥਾ ਟੇਕਦੇ ਐ, ਨਾਲੇ ਖਾਣ ਪੀਣ ਦਾ ਸਾਰਾ ਖੁੱਲ੍ਹਾ ਹੋਏਗਾ, ਖੇਡਣ ਦਾ ਹੋਏਗਾ ਬੱਚਿਆਂ ਦਾ, ਤੇ ਸਾਰਿਆਂ ਵਾਸਤੇ ਹੀ ਚੰਗਾ। ਛੁੱਟੀਆਂ ਦਾ ਟਾਈਮ ਹੁੰਦਾ ਅੱਜ ਕੱਲ੍ਹ, ਨਿਆਣਿਆਂ ਨੂੰ ਸ਼ੌਂਕ ਹੈ, ਵੱਡਿਆਂ ਛੋਟਿਆਂ ਲਈ ਇਹਨਾਂ ਨੇ ਜਿਹੜਾ ਗੇਮ ਵਾਲਾ ਕੀਤਾ ਬਹੁਤ ਸੋਹਣਾ। ਸੋ ਬਹੁਤ ਚੰਗੇ ਚੰਗੇ ਬ੍ਰਾਂਡ ਆ ਰਹੇ ਆ, ਸਾਡੇ ਵਾਸਤੇ ਖੁਸ਼ੀ ਵਾਲੀ ਗੱਲ ਹੈ ਪਟਿਆਲੇ ਇਲਾਕੇ ਵਿੱਚ, ਤੇ ਸਾਨੂੰ ਵੀ ਬਹੁਤ ਖੁਸ਼ੀ ਹੈ, ਸਾਡੇ ਗੁਆਂਢੀ ਏ ਸਾਡੇ ਸਾਹਮਣੇ ਗੁਰਦੁਆਰਾ ਸਾਹਿਬ ਦੇ। ਸੋ ਇਹ ਸ਼ੁਰੂ ਕਰ ਲਿਆ ਇਹਨਾਂ ਨੇ, ਮੈਨੂੰ ਲੱਗਦਾ ਕਿ 15-17 ਮਹੀਨਿਆਂ ਤੱਕ ਕਹਿ ਲਓ ਇਹ ਤਿਆਰ ਹੋ ਜਾਣਾ। ਸੋ ਸਰਦਾਰ ਸੰਦੀਪ ਸਿੰਘ ਹੋਣੀ ਜੋ ਕਿ ਪਰਿਵਾਰ ਇਹਨਾਂ ਦਾ ਸਾਰੇ ਤਕੜੇ ਹੋ ਕੇ ਇਹਨਾਂ ਦਾ ਗਰੁੱਪ ਲੱਗਿਆ। ਸੋ ਸਤਿਗੁਰੂ ਮਿਹਰ ਕਰਨ। ਪਹਿਲਾਂ ਵੀ ਆਇਆ ਮੈਂ ਇੱਥੇ ਤੇ ਅੱਜ ਫੇਰ ਇਹਨਾਂ ਨੇ ਸੱਦਿਆ ਵੀ ਆਓ ਥੋੜਾ ਚਿਰ, ਤੇ ਆਪਾਂ ਫੇਰ ਆਏ ਆ, ਤੇ ਮਹਾਰਾਜ ਮਿਹਰ ਕਰਨ, ਚੜ੍ਹਦੀ ਕਲਾ ਹੋਵੇ। ਗੁਰਦੁਆਰਾ ਸਾਹਿਬ ਦੇ ਸਾਹਮਣੇ ਨੇ, ਤੇ ਚਲੋ ਚੜ੍ਹਦੀ ਕਲਾ ਤਾਂ ਹੋਣੀ ਹੋਈ ਹੈ, ਇੱਧਰ ਨੂੰ ਮੂੰਹ ਹੈ ਇੱਧਰ ਗੁਰਦੁਆਰਾ ਸਾਹਿਬ ਦਾ, ਤੇ ਵੈਸੇ ਵੀ ਸੰਗਤ ਇੰਨੀ ਆਉਂਦੀ ਹੈ ਇੱਥੇ ਹਰ ਵੇਲੇ, ਤੇ ਸਾਡੇ ਲਈ ਵੀ ਬਹੁਤ ਖੁਸ਼ੀ ਵਾਲੀ ਗੱਲ ਹੈ, ਸਾਰਿਆਂ ਲਈ ਇਹ ਚੰਗੀ ਗੱਲ ਹੈ। ਸੋ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਡਾ, ਛੇਤੀ ਛੇਤੀ ਇਹ ਸਾਰਾ ਬੰਦੇ ਆ ਕੇ ਤਕੜੇ ਤਕੜੇ ਨਾਲ ਲੱਗ ਕੇ ਤੁਹਾਡਾ ਸਾਥ ਦੇ ਕੇ ਤੇ ਸ਼ੁਰੂ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਖਾਲਸਾ।
ਤੇਰੇ ਵਰਗਾ ਹੋਰ ਨਾ ਕੋਈ, ਬਲਿਹਾਰੇ ਤੇਰਿਆਂ ਚਰਨਾਂ ਤੋਂ, ਬਲਿਹਾਰੇ ਤੇਰਿਆਂ ਚਰਨਾਂ ਤੋਂ।
ਹੋਰ ਨਾ ਕੋਈ, ਬਲਿਹਾਰੇ ਤੇਰਿਆਂ, ਬਲਿਹਾਰੇ ਤੇਰਿਆਂ ਚਰਨਾਂ ਤੋਂ। ਤੇਰੇ ਵਰਗਾ ਹੋਰ ਨਾ ਕੋਈ, ਬਲਿਹਾਰੇ ਤੇਰਿਆਂ ਚਰਨਾਂ ਤੋਂ, ਬਲਿਹਾਰੇ ਤੇਰਿਆਂ ਚਰਨਾਂ ਤੋਂ। ਤੇਰੇ ਵਰਗਾ ਹੋਰ ਨਾ ਕੋਈ, ਤੇਰੀਆਂ ਕੀ ਕੀ ਸਿਫਤਾਂ ਕਰੀਏ, ਬਲਿਹਾਰੇ ਤੇਰਿਆਂ, ਬਲਿਹਾਰੇ ਤੇਰਿਆਂ ਚਰਨਾਂ ਤੋਂ। ਕੀ ਸਿਫਤਾਂ ਕਰੀਏ, ਬਲਿਹਾਰੇ ਤੇਰਿਆਂ ਚਰਨਾਂ ਤੋਂ, ਬਲਿਹਾਰੇ ਤੇਰਿਆਂ ਚਰਨਾਂ ਤੋਂ। ਤੇਰੀਆਂ ਕੀ ਸਿਫਤਾਂ ਕਰੀਏ, ਬਲਿਹਾਰੇ ਤੇਰਿਆਂ ਚਰਨਾਂ ਤੋਂ, ਬਲਿਹਾਰੇ ਤੇਰਿਆਂ ਚਰਨਾਂ ਤੋਂ। ਤੇਰੇ ਵਰਗਾ ਹੋਰ ਨਾ ਕੋਈ, ਪਾਤਸ਼ਾਹ ਵਰਗਾ ਹੋਰ ਨਾ, ਤੇਰੇ ਵਰਗਾ ਹੋਰ ਨਾ ਕੋਈ। ਬਾਬਾ ਵਡਿਆਈਆਂ ਤੇਰੀਆਂ, ਬਾਬਾ ਵਡਿਆਈਆਂ। ਤੇਰੇ ਵਰਗਾ ਹੋਰ ਨਾ ਕੋਈ, ਬਾਬਾ ਵਡਿਆਈਆਂ ਤੇਰੀਆਂ, ਬਾਬਾ ਵਡਿਆਈਆਂ ਤੇਰੀਆਂ। ਤੇਰੇ ਵਰਗਾ ਹੋਰ ਨਾ ਕੋਈ, ਬਾਬਾ ਵਡਿਆਈਆਂ ਤੇਰੀਆਂ, ਬਾਬਾ ਵਡਿਆਈਆਂ ਤੇਰੀਆਂ। ਤੇਰੇ ਵਰਗਾ ਹੋਰ ਨਾ ਕੋਈ, ਆ ਵਡਿਆਈਆਂ ਤੇਰੀਆਂ, ਬਾਬਾ ਵਡਿਆਈਆਂ ਤੇਰੀਆਂ। ਤੇਰੇ ਵਰਗਾ ਹੋਰ ਨਾ ਕੋਈ, ਬਾਬਾ ਵਡਿਆਈਆਂ ਤੇਰੀਆਂ, ਬਾਬਾ ਵਡਿਆਈਆਂ ਤੇਰੀਆਂ। ਬੋਲੋ। ਤੇਰੇ ਵਰਗਾ ਹੋਰ ਨਾ ਕੋਈ।